ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਮੇਰੀ ਭੈਣ ਦੇ ਸੂਟ ਸਟਿਚ ਕੀਤੇ ਨੇ ਜੀ, ਉਹ ਲੈ ਕੇ ਆਏ ਆਂਗੇ। ਉਹ ਸੂਟ ਆਪਾਂ ਡਿਸਪੈਚ ਕਰ ਰਹੇ ਸੀ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ ਫੈਬਰਿਕ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੀ ਜਿਹੜਾ ਇਹਦੇ ਵਿੱਚ ਹੀ ਜਿਹੜੇ ਆਪਾਂ ਨੇ ਸੂਟ ਰੈਡੀ ਕੀਤੇ ਨੇ। ਪਹਿਲਾਂ ਬੁਟੀਕ ਦਾ ਐਡਰੈਸ ਦਿਖਾ ਦਿੰਦੇ ਹਾਂ ਜੀ। ਇਹ ਵਾਲਾ ਹੈਗਾ ਜਿਹੜਾ ਆਪਣੀ ਬੁਟੀਕ ਦਾ ਐਡਰੈਸ ਹੈਗਾ। ਇਹਦੇ ਵਿੱਚ ਜਿਹੜਾ ਆਪਾਂ ਨੇ ਸੂਟ ਰੈਡੀ ਕੀਤਾ ਹੈਗਾ, ਇਹਦੇ ਵਿੱਚ ਜਿਹੜਾ ਆਪਾਂ ਨੇ ਫਸਟ ਸੂਟ ਰੈਡੀ ਕੀਤਾ ਹੈਗਾ, ਬਹੁਤ ਹੀ ਸੋਹਣਾ ਸੂਟ ਆ। ਟੈਬੀ ਲਾਈਨਿੰਗ ਦਾ ਸੂਟ ਆ ਵੀਰੇ, ਇਹ ਵਾਲਾ ਸੂਟ ਹੈਗਾ। ਸੂਟ ਦੀ ਸਟਿਚਿੰਗ ਹੋਈ ਹੋਈ ਹੈ, ਤੁਸੀਂ ਦੇਖ ਸਕਦੇ ਹੋਗੇ। ਨੈਕ ਤੇ ਬਹੁਤ ਇਹ ਇਹਦੇ ਨਾਲ ਬਾਟਮ ਲਗਵਾਈ ਹੋਈ ਹੈ ਤੇ ਇਹ ਵਾਲਾ ਇਹਦੇ ਨਾਲ ਜਿਹੜਾ ਹੈਗਾ ਦੁਪੱਟਾ ਰੈਡੀ ਕੀਤਾ। ਦੁਪੱਟੇ ਦੇ ਪ੍ਰੋਪਰ ਲੈਸ ਵਗੈਰਾ ਲਗਵਾਈ ਹੋਈ ਹੈਗੀ। ਮੈਂ ਤੁਹਾਨੂੰ ਸ਼ਰਟ ਦਾ ਦਿਖਾ ਦਿੰਦੀ ਹਾਂ ਓਪਨ ਕਰਕੇ ਜੀ ਇੱਕ ਵਾਰ। ਇਹ ਸੀ ਸ਼ਰਟ। ਸ਼ਰਟ ਸੂਟ ਦੀ ਫੁੱਲ ਲੁੱਕ ਤੁਸੀਂ ਦੇਖ ਸਕਦੇ ਹੋ, ਕੁਛ ਇਸ ਟਾਈਪ ਦੀ ਆ। ਇਹ ਸ਼ਰਟ ਦੇ ਉੱਪਰ ਬਹੁਤ ਹੀ ਸੋਹਣਾ ਬਾਟਮ ਨਾਲੋਂ ਕੱਪੜਾ ਕੱਢ ਕੇ ਜਿਹੜਾ ਡਿਜ਼ਾਈਨਿੰਗ ਬਣਾਈ ਹੋਈ ਹੈ, ਲੈਸਿਸ ਵਗੈਰਾ ਲਗਾ ਕੇ। ਟੈਬੀ ਲਾਈਨਿੰਗ ਦੀ ਜਿਹੜੀ ਹੈ ਸ਼ਰਟ ਹੈ ਜੀ। ਇਹਦੇ ਨਾਲ ਜਿਹੜੀ ਆਪਾਂ ਨੇ ਰਾਮਟੈਕਸ ਦੀ ਬਾਟਮ ਲਗਵਾਈ ਹੋਈ ਹੈ ਲਾਈਨਾਂ ਵਾਲੀ ਤੇ ਲਾਈਨਿੰਗ ਵਾਲਾ ਦੁਪੱਟਾ ਲਗਵਾਇਆ ਹੋਇਆ। ਟਾਈ ਐਂਡ ਡਾਈ ਦਾ ਦੁਪੱਟਾ ਡਾਈ ਕਰਵਾ ਕੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਇਹਦੇ ਨਾਲ ਉੱਪਰ ਆਪਾਂ ਨੇ ਜਿਹੜੀ ਇਹ ਵਾਲੀ ਲੈਸ ਲਗਾਈ ਹੋਈ। ਬਹੁਤ ਹੀ ਸੋਹਣਾ ਬਣ ਕੇ ਸੂਟ ਰੈਡੀ ਹੋਇਆ। ਇਹ ਵਾਲਾ ਸੂਟ ਰੈਡੀ ਟੂ ਡਿਸਪੈਚ ਹੈ। ਮੇਰੀਆਂ ਕਈਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਤੁਸੀਂ ਸੂਟ ਸਟਿਚ ਵੀ ਕਰਦੇ ਹੋ? ਹਾਂਜੀ ਬਿਲਕੁਲ, ਅਸੀਂ ਸੂਟ ਸਟਿਚ ਵੀ ਕਰਦੇ ਹਾਂ। ਫਸਟ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਇਹ ਵਾਲਾ ਸੂਟ ਆ। ਸੂਟ ਦੀ ਫੁੱਲ ਲੁੱਕ ਉਸ ਇਸ ਟਾਈਪ ਦੀ ਆ। ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ, ਉਹ ਆਪਾਂ ਨੇ ਮਸਲੀਨ ਫੈਬਰਿਕ ਦੇ ਉੱਪਰ ਰੈਡੀ ਕੀਤਾ ਹੈਗਾ। ਇਹਦੇ ਵਿੱਚ ਆਪਾਂ ਨੇ ਬਰਬਰੀ 'ਚ ਵੀ ਰੈਡੀ ਕੀਤਾ ਜੀ। ਇਹ ਮਸਲੀਨ ਦਾ ਬਹੁਤ ਹੀ ਸੋਹਣਾ ਪ੍ਰਿੰਟ ਹੈ, ਇਹ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇੱਕ ਵਾਰ। ਇਹ ਆ ਗਿਆ। ਇਹਦਾ ਨੈਕ ਆਪਾਂ ਨੇ ਐਦਾਂ ਡਿਜ਼ਾਈਨ ਕੀਤਾ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜੀ ਆਪਾਂ ਨੇ ਬਾਟਮ ਲਗਵਾਈ ਹੈ ਜੀ, ਇਹਦੇ ਨਾਲ ਆਪਾਂ ਨੇ ਲਗਵਾਈ ਹੈ ਐਸ ਕੇ ਦੀ ਬਾਟਮ ਲਗਵਾਈ ਹੋਈ ਹੈ। ਇਹ ਵਾਲੀ ਬਾਟਮ ਹੈ ਜੀ, ਇਹਦੇ ਨਾਲ ਲਗਵਾਈ ਹੋਈ ਹੈ ਜਿਹੜੀ, ਬਹੁਤ ਸੋਹਣੀ ਬਾਟਮ ਆ। ਮਸਲੀਨ ਦੀ ਸ਼ਰਟ ਆ, ਪਿਓਰ ਮਸਲੀਨ ਦੀ। ਇਹਦੇ ਨਾਲ ਆਪਾਂ ਨੇ ਐਸ ਕੇ ਦੀ ਬਾਟਮ ਲਗਵਾਈ ਹੋਈ ਆ। ਚਨੂਨ ਦਾ ਟਾਈ ਐਂਡ ਡਾਈ ਦਾ ਜਿਹੜਾ ਆਪਾਂ ਨੇ ਦੁਪੱਟਾ ਰੈਡੀ ਕਰਵਾਇਆ ਹੈ। ਦੁਪੱਟਾ ਰੈਡੀ ਕਰਵਾ ਕੇ ਦੁਪੱਟੇ ਦੇ ਆਲੇ ਦੁਆਲੇ ਜਿਹੜੀ ਆਪਾਂ ਨੇ ਲੈਸਿਸ ਵਗੈਰਾ ਲਗਾਈਆਂ ਹੋਈਆਂ ਨੇ, ਨੈਕ ਤੇ ਵੀ ਲੈਸਿਸ ਵਗੈਰਾ ਲਗਾ ਕੇ, ਬਾਟਮ ਨਾਲ ਦਾ ਕੱਪੜਾ ਲਗਾ ਕੇ ਜਿਹੜਾ ਨੈਕ ਰੈਡੀ ਕੀਤਾ। ਤਿੰਨੇ ਸੂਟਾਂ ਦੇ ਜਿਹੜੇ ਆਪਾਂ ਨੇ ਨੈਕ ਅਲੱਗ-ਅਲੱਗ ਤਿਆਰ ਕੀਤੇ ਹੋਏ ਹੈਗੇ। ਇਹਦਾ ਨੈਕ ਦਾ ਡਿਜ਼ਾਈਨ ਇਹ ਵਾਲਾ, ਇਸ ਦਾ ਡਿਜ਼ਾਈਨ ਇਹ ਵਾਲਾ। ਇੱਕ ਇਹਦੇ ਵਿੱਚ ਆਪਾਂ ਨੇ ਰੈਡੀ ਕੀਤਾ ਜੀ ਬਰਬਰੀ ਦੇ ਉੱਪਰ, ਇਹ ਤੁਹਾਨੂੰ ਉਹ ਵੀ ਦਿਖਾ ਦਿੰਦੇ ਆਪਾਂ। Wait, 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 wait.
ਇਹ ਵਾਲਾ ਸੂਟ ਜੀ, ਇਹ ਇਹਦੇ ਨਾਲ ਬਾਟਮ ਆ ਗਈ, ਇਹ ਇਹਦੇ ਨਾਲ ਦੁਪੱਟਾ। ਇਹ ਆਪਾਂ ਨੇ ਬਰਬਰੀ ਦੀ ਸ਼ਰਟ ਲਈ ਹੈ, ਬਹੁਤ ਸੋਹਣਾ ਸੌਫਟ ਸਟੱਫ ਹੈਗਾ। ਇਹਦੇ ਨਾਲ ਆਪਾਂ ਨੇ ਜਿਹੜੀ ਮਸਲੀਨ ਦੀ ਬਾਟਮ ਲਗਵਾਈ ਹੋਈ ਹੈ ਜੀ, ਤੇ ਬਰਬਰੀ ਦਾ ਹੀ ਦੁਪੱਟਾ ਲਗਵਾਇਆ ਹੋਇਆ ਹੈਗਾ। ਬਰਬਰੀ ਸਿੰਗਲ ਡਾਈ ਦਾ ਦੁਪੱਟਾ ਕਰ ਲਗਵਾਇਆ ਹੋਇਆ। ਦੁਪੱਟੇ ਦੇ ਉੱਪਰ ਆਪਾਂ ਨੇ ਪ੍ਰੋਪਰ ਲੈਸਿਸ ਲਗਾਈਆਂ ਹੋਈਆਂ ਨੇ, ਪ੍ਰੋਪਰ ਫਿਨਿਸ਼ਿੰਗ ਦਿੱਤੀ ਹੈ। ਕੰਪਲੀਟ ਸੂਟ ਹੈਗਾ। ਇਹ ਉੱਪਰ ਜਿਹੜਾ ਆਪਣੇ ਨੈਕ ਦਾ ਡਿਜ਼ਾਈਨ ਇਹ ਵਾਲਾ ਬਣਾਇਆ ਹੈਗਾ, ਪਰਲਸ ਲਗਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋਗੇ। ਬਾਟਮ ਜਿਹੜੀ ਮਸਲੀਨ ਦੀ ਹੈ। ਇਹ ਤਿੰਨੋਂ ਸੂਟ ਆ ਜਿਹੜਾ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗੇ। ਬਾਕੀ ਆਪਣੇ ਕੋਲੇ ਹੋਰ ਵੀ ਐਕਸਟਰਾ ਸੂਟ ਜਿਹੜੇ ਆਪਣੇ ਤਿਆਰ ਕੀਤੇ ਪਏ ਨੇ, ਉਹਨਾਂ ਦੀ ਵੀਡੀਓ ਜਲਦੀ ਹੀ ਬਣਾਵਾਂਗੇ, ਕਿਉਂਕਿ ਲਾਸਟ ਵੀਕ ਤੋਂ ਆਪਣੀ ਵੀਡੀਓ ਅਪਲੋਡ ਨਹੀਂ ਕੀਤੀਆਂ ਸੀਗੀਆਂ ਕਿਸੇ ਰੀਜ਼ਨ ਕਰਕੇ। ਹੁਣ ਆਪਾਂ ਪ੍ਰੋਪਰ ਜਿਹੜੀ ਪੋਸਟਿੰਗ ਕਰਾਂਗੇ ਜੀ। ਕਈ ਮੇਰੇ ਭੈਣਾਂ ਸਟਿਚਿੰਗ ਦਾ ਪੁੱਛਦੇ ਹੁੰਦੇ ਨੇ। ਸਟਿਚਿੰਗ ਜਿਹੜੀ ਵੀਰੇ ਹੈਗੀ ਆਪਣੀ ਸਿੰਪਲ ਸੂਟ ਦੀ ਵਿਦਆਊਟ ਲਾਈਨਿੰਗ ਜਿਹੜੀ ਸਟਿਚਿੰਗ ਹੈਗੀ ਆ ਦੋ ਸੌ ਪੰਜਾਹ ਹੈਗੀ, ਢਾਈ ਸੌ ਰੁਪਿਆ ਸਿੰਪਲ ਸੂਟ ਦੀ ਸਟਿਚਿੰਗ ਆ। ਅਗਰ ਤੁਸੀਂ ਫੁੱਲ ਲਾਈਨਿੰਗ ਵਾਲਾ ਸੂਟ ਸਾਡੇ ਕੋਲੋਂ ਰੈਡੀ ਕਰਵਾਉਣੇ ਹੋ ਤਾਂ ਫੁੱਲ ਲਾਈਨਿੰਗ ਵਾਲੇ ਸੂਟ ਦੀ ਜਿਹੜੀ ਸਟਿਚਿੰਗ ਹੈਗੀ ਆ ਸਾਢੇ ਸੱਤ ਸੌ ਰੁਪਇਆ ਹੈਗਾ। ਅਗਰ ਤੁਸੀਂ ਡਿਜ਼ਾਈਨਿੰਗ ਵਗੈਰਾ, ਲਾਈਕ ਇੱਦਾਂ ਦੀ ਡਿਜ਼ਾਈਨਿੰਗ ਵਗੈਰਾ ਬਣਾਉਣੇ ਹੋ ਤਾਂ ਫੁੱਲ ਸੂਟ ਦੇ ਹੈ ਨਾ ਲੈਸਿਸ ਵਗੈਰਾ ਲਗਾ ਕੇ, ਲਾਈਨਿੰਗ ਵੀ ਲੱਗੀ ਹੋਈ ਹੈ, ਤਾਂ ਉਹਦੀ ਜਿਹੜੀ ਸਟਿਚਿੰਗ ਆ ਸਾਢੇ ਅੱਠ ਸੌ ਰੁਪਇਆ ਸਟਿਚਿੰਗ ਆ ਜੀ। ਅਗਰ ਤੁਸੀਂ ਵਿਦਆਊਟ ਵਿਦਆਊਟ ਸਟਿਚਿੰਗ ਸਾਡੇ ਕੋਲੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਅਗਰ ਆਪਣਾ ਸੂਟ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਹੋ, ਸੂਟ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ। ਇਹਨਾਂ 'ਚੋਂ ਜਿਹੜੇ ਸੂਟ ਆਪਣੇ ਐਕਸਟਰਾ ਰੈਡੀ ਕੀਤੇ ਹੋਏ, ਉਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ ਜੀ। ਅਗਰ ਤੁਸੀਂ ਆਪਣਾ ਡਿਜ਼ਾਈਨ ਕੋਈ ਵੀ ਭੇਜ ਕੇ ਸਾਡੇ ਕੋਲੋਂ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣਾ ਡਿਜ਼ਾਈਨ ਭੇਜ ਕੇ ਵੀ ਵਰਕ ਕਰਵਾ ਸਕਦੇ ਹੋ। ਅਗਰ ਸਾਡੇ ਕੋਲ ਜਿਹੜੇ ਡਿਜ਼ਾਈਨ ਰੈਡੀ ਪਏ ਨੇ ਉਹਨਾਂ 'ਚੋਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ 'ਚੋਂ ਵੀ ਕਰਵਾ ਸਕਦੇ ਹੋ। ਜਿੱਦਾਂ ਕਿ ਸਾਡੇ ਕੋਲ ਇਹ ਵਾਲਾ ਸੂਟ ਹੈ ਜਿਹੜਾ ਕਾਟਨ ਸਟੱਫ ਦੇ ਉੱਪਰ ਐਕਸਟਰਾ ਰੈਡੀ ਕੀਤਾ ਹੋਇਆ ਹੈਗਾ। ਇਹ ਵਾਲਾ ਸੂਟ ਪਿਓਰ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ ਵਰਕ ਹੋਇਆ, ਘੇਰੇ ਦਾ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਇਹ ਆਪਣੇ ਕੋਲੇ ਐਕਸਟਰਾ ਰੈਡੀ ਕੀਤਾ ਹੋਇਆ ਜੀ ਪਿਓਰ ਕਾਟਨ ਸਟੱਫ ਦੇ ਉੱਪਰ, ਸਿਰਫ ਡਿਸਕਾਊਂਟ ਦੇ ਉੱਪਰ ਆ, ਗਿਆਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਤਾਂ ਸਾਡੇ ਕੋਲੋਂ ਇਹ ਵਾਲਾ ਸੂਟ ਆ ਜਿਹੜਾ ਬਾਏ ਕਰ ਸਕਦੇ ਆ ਜੀ। ਆਪਣੇ ਕੋਲੇ ਹੋਰ ਵੀ ਸੂਟ ਰੈਡੀ ਕੀਤੇ ਪਏ ਨੇਗੇ, ਮੈਂ ਉਹਨਾਂ ਦੀ ਵੀ ਵੀਡੀਓ ਜਲਦੀ ਹੀ ਅਪਲੋਡ ਕਰਾਂਗੀ। ਲਾਈਕ ਇਹ ਵਾਲਾ ਸੂਟ ਵੀ ਆਪਣੇ ਕੋਲੇ ਐਕਸਟਰਾ ਤਿਆਰ ਕੀਤਾ ਹੋਇਆ ਜੀ। ਇਹ ਆਪਾਂ ਨੇ ਬਰਬਰੀ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਨੇ, ਇਹਨਾਂ ਦੀ ਵੀਡੀਓ ਵੀ ਆਪਾਂ ਜਲਦੀ ਅਪਲੋਡ ਕਰਾਂਗੇ। ਇੱਕ ਆ ਲਾਈਨਿੰਗ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ। ਇਹਨਾਂ ਦੀ ਸਾਰਿਆਂ ਦੀ ਵੀਡੀਓ ਵੀ ਆਪਾਂ ਜਲਦੀ ਹੀ ਰੈਡੀ ਕਰਾਂਗੇ। ਇਹ ਵਾਲਾ ਸੇਮ ਘੇਰੇ ਵਾਲਾ ਗਾ, ਸੇਮ ਹੀ ਪ੍ਰਾਈਸ ਹੈ ਇਹਦਾ ਵੀ। ਸੋ ਜਿਨ੍ਹਾਂ ਨੂੰ ਜੋ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇੱਕ ਆਪਣਾ ਪੀਕੌਕ ਵਾਲਾ ਡਿਜ਼ਾਈਨ ਆ ਜੀ, ਇਹ ਵੀ ਬਹੁਤ ਫੇਮਸ ਹੈ। ਇਹ ਵੀ ਆਪਾਂ ਨੇ ਐਕਸਟਰਾ ਮੈਚਿੰਗ ਦੇ ਵਿੱਚ ਵੀ ਰੈਡੀ ਕੀਤੇ ਹੋਏ, ਮੈਚਿੰਗ ਵਾਲੇ ਵੀ ਮੈਂ ਤੁਹਾਨੂੰ ਦਿਖਾਉਣੀ ਹੈ। ਇਹਦੀ ਵੀਡੀਓ, ਫੁੱਲ ਵੀਡੀਓ ਵੀ ਆਪਾਂ ਜਲਦੀ ਹੀ ਅਪਲੋਡ ਕਰਾਂਗੇ ਇਹਦੀ ਵੀ ਜੀ। ਇਹ ਸਾਰੇ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈਗੇ।
ਅਗਰ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਪਰਪਲ ਵਾਲੇ ਵਿੱਚ ਕਲਰ ਦਿਖਾਓ ਜੀ। ਪਰਪਲ ਵਾਲੇ ਵਿੱਚ ਦਿਖਾਣੀ ਆ, ਇੱਕ ਸੈਕਿੰਡ ਜੀ। ਉਹਦੇ ਵਿੱਚ ਪਰਪਲ ਵਾਲੇ ਵਿੱਚ ਇੱਕ ਇਹ ਵਾਲਾ ਕਲਰ ਹੈ ਜੀ। ਬਾਕੀ ਤੁਸੀਂ ਆਪਣੀ ਚੁਆਇਸ ਦਾ ਕੋਈ ਵੀ ਕਲਰ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਸਟੱਫ ਦੇ ਉੱਪਰ, ਤਾਂ ਜਿਹੜਾ ਤੁਸੀਂ ਕਰਵਾ ਸਕਦੇ ਹੋ। ਇਹ ਡਿਜ਼ਾਈਨ ਆਪਾਂ ਨੇ ਵੀਰੇ ਪਹਿਲਾਂ ਵੀ ਰੈਡੀ ਕੀਤਾ ਸੀ, ਪਹਿਲਾਂ ਵੀ ਇਹਦੇ ਕਲਰ ਪਾਏ ਹੋਏ ਨੇ। ਪਹਿਲਾਂ ਆਪਾਂ ਨੇ ਮਤਲਬ ਮਾਡਲ ਪਿਕ ਵਾਲੇ ਕਲਰ 'ਚ ਹੀ ਰੈਡੀ ਕੀਤੇ ਸੀ, ਥ੍ਰੀ ਸੂਟ ਰੈਡੀ ਕੀਤੇ ਸੀ, ਰੈਸਟ ਕਲਰ ਦੇ ਵਿੱਚ ਰੈਡੀ ਕੀਤੇ ਸੀ। ਇਸ ਵਾਰ ਆਪਾਂ ਨੇ ਇੱਕ ਸੂਟ ਆਪਣਾ ਚਲਾ ਗਿਆ, ਦੋ ਸੂਟ ਆਪਣੇ ਕੋਲੇ ਪਏ ਨੇ, ਇਹ ਵਾਲੇ ਕਲਰ ਦੇ ਵਿੱਚ ਰੈਡੀ ਕੀਤੇ ਨੇ। ਅਗਰ ਤੁਸੀਂ ਇਸ ਤੋਂ ਇਲਾਵਾ ਕੋਈ ਹੋਰ ਕਲਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹੋਰ ਕਲਰ ਦੇ ਵਿੱਚ ਵੀ ਜਿਹੜਾ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ ਜੀ। ਜਾਂ ਆਪਣਾ ਸਟੱਫ ਭੇਜ ਕੇ ਤੁਸੀਂ ਇਹ ਵਾਲਾ ਰੈਡੀ ਕਰਵਾਉਣਾ ਚਾਹੁੰਦੇ ਹੋ ਡਿਜ਼ਾਈਨ, ਆਪਣਾ ਸਟੱਫ ਭੇਜ ਕੇ ਵੀ ਸਾਡੇ ਕੋਲੋਂ ਜਿਹੜਾ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਜਿਹੜੀਆਂ ਮੇਰੀਆਂ ਭੈਣਾਂ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਉਹਨਾਂ ਤੱਕ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜ਼ਰੂਰ ਪਹੁੰਚਾਉਣਾ ਜੀ। ਵੀਡੀਓ ਨੂੰ ਫੁੱਲ ਦੇਖਣ ਲਈ thank you ਜੀ।